ਸੱਜਣ ਨੇ ਗਾਲ ਕੱਢਣੀ ਹੋਈ ਤਾਂ ਉਹਦਾ ਤਾਂ ਆਪਾਂ ਹੁਣ ਕੀ ਕਰ ਸਕਦੇ ਹਾਂ। ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅੱਜ ਤੋਂ 2-3 ਮਹੀਨੇ ਪਹਿਲਾਂ ਸਰੋਂ ਦੇ ਤੇਲ ਦੇ ਉੱਪਰ ਵੀਡੀਓ ਪਾਈ ਸੀਗੀ, ਜਿਹਦੇ ਬਹੁਤ ਸਾਰੇ ਭਰਾਵਾਂ ਨੇ ਗਾਲਾਂ ਕੱਢੀਆਂ, ਉਹਨਾਂ ਦਾ ਵੀ ਧੰਨਵਾਦ, ਤੇ ਬਹੁਤ ਸਾਰੇ ਸੱਜਣਾਂ ਨੇ ਐਗਰੀ ਵੀ ਕੀਤਾ, ਉਹਨਾਂ ਦਾ ਵੀ ਧੰਨਵਾਦ। ਪਰ ਮੈਂ ਅੱਜ ਆ ਦੁਬਾਰੇ ਵੀਡੀਓ ਇਸ ਕਰਕੇ ਪਾ ਰਿਹਾ ਕਿਉਂਕਿ ਸਰੋਂ ਦਾ ਤੇਲ ਘੋੜਿਆਂ ਦੇ ਲਈ ਟੌਕਸਿਕ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਥੋੜ੍ਹੇ ਦਿਨ ਪਹਿਲਾਂ ਹੀ ਇੱਕ ਘੋੜੀ ਨੂੰ 1 ਲੀਟਰ ਇਕੱਠਾ ਸਰੋਂ ਦਾ ਤੇਲ ਦਿੱਤਾ ਗਿਆ, ਜਿਹਦੇ ਸਰੋਂ ਦਾ ਤੇਲ 1 ਲੀਟਰ ਇਕੱਠਾ ਦੇਣ ਤੋਂ ਬਾਅਦ ਉਹਦਾ ਲੀਵਰ ਤੇ ਕਿਡਨੀਆਂ ਕੋਲੈਪਸ ਕਰ ਗਈਆਂ। ਉਹ ਪ੍ਰੈਗਨੈਂਟ ਸੀ, ਜਿਹਦੇ ਵਿੱਚ 2 ਜਾਨਵਰਾਂ ਦੀ ਜਾਨ ਚਲੀ ਗਈ 1 ਲੀਟਰ ਸਰੋਂ ਦੇ ਤੇਲ ਨਾਲ, ਇੱਕ ਉਹਦੇ ਪੇਟ ਵਿਚਲੇ ਬੱਚੇ ਦੀ ਤੇ ਇੱਕ ਉਹ ਘੋੜੀ ਦੀ। ਸਰੋਂ ਦਾ ਤੇਲ ਕੀ ਕਰਦਾ? ਸਰੋਂ ਦਾ ਤੇਲ ਜਿਹੜਾ ਖਾਸ ਕਰਕੇ ਪ੍ਰੈਗਨੈਂਟ ਘੋੜੀਆਂ ਲਈ ਬਹੁਤ ਮਾੜਾ ਇਹ, ਜਿਹੜਾ ਥਾਇਰੋਇਡ ਹੁੰਦਾ ਉਹਨੂੰ ਇਹ ਡਿਸਟਰਬ ਕਰ ਦਿੰਦਾ। ਬੱਚੇ ਪ੍ਰੀ ਮੈਚੁਰ ਬਰਥ ਲੈਂਦੇ ਨੇ ਤੇ ਜਦੋਂ ਬਹੁਤ ਜ਼ਿਆਦਾ ਦੇ ਦਿੰਦੇ ਆ, ਤੇ ਖਾਸ ਕਰਕੇ ਜੇ ਤਾਂ ਜਾਨਵਰ ਤੰਦਰੁਸਤ ਆ ਤਾਂ ਚਾਂਸ ਹੁੰਦੇ ਨੇ ਕਈ ਵਾਰ ਜਾਨਵਰ ਝੱਲ ਜਾਂਦਾ, ਬਟ ਜੇ ਕਿਤੇ ਬੰਨ ਦੀ ਕੰਡੀਸ਼ਨ ਆ ਜਾਂ ਕੋਈ ਉਹਦੇ ਅੰਦਰ ਰੁਕਦਾ ਤੇਲ, ਫਿਰ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਮਸਟਰਡ ਫੈਮਲੀਆਂ ਜਿੰਨੀਆਂ ਵੀ ਹੈਗੀਆਂ ਨੇ ਉਹ ਸਾਰੀਆਂ ਹੀ ਘੋੜਿਆਂ ਲਈ ਟੌਕਸਿਕ ਹੁੰਦੀਆਂ ਨੇ। ਮਸਟਰਡ ਫੈਮਿਲੀ ਦੇ ਵਿੱਚ ਤਾਰਾ ਮੀਰਾ, ਸਰੋਂ, ਗੋਭੀ ਤੇ ਇਹ ਮੇਨ ਮਸਟਰਡ ਫੈਮਿਲੀ ਨੂੰ ਬਿਲੋਂਗ ਕਰਦੀਆਂ ਨੇ। ਇਹ ਸਾਰੀਆਂ ਹੀ ਟੌਕਸਿਕ ਹੁੰਦੀਆਂ ਨੇ। ਹੁਣ ਜੇ ਕਿਸੇ ਸੱਜਣ ਨੇ ਗਾਲ ਕੱਢਣੀ ਹੋਈ ਤਾਂ ਉਹਦਾ ਤਾਂ ਆਪਾਂ ਹੁਣ ਕੀ ਕਰ ਸਕਦੇ ਹਾਂ। ਮੇਰਾ ਕੰਮ ਆ ਦੇਖੋ, ਨਾ ਮੈਂ ਕੁਛ ਵੇਚਦਾ, ਕੋਈ ਪ੍ਰੋਡਕਟ ਨਹੀਂ ਵੇਚਦਾ ਮੈਂ, ਤੇ ਨਾ ਮੈਂ ਵੇਚਾਂ। ਤੇ ਜਿਹੜੀ ਮੈਂ ਇਨਫੋਰਮੇਸ਼ਨ ਪਾਉਂਦਾ ਹੁੰਦਾ ਉਹ ਇਕੱਲੀ ਗੂਗਲ ਤੋਂ ਨਹੀਂ ਹੁੰਦੀ। ਘੱਟੋ ਘੱਟ 200 ਤੋਂ ਉੱਪਰ ਮੈਂ ਕਿਤਾਬ ਆ ਜਿਹੜੀ ਉਹ ਘੋੜਿਆਂ ਦੇ ਬਾਬਤ ਇਕੱਠੀ ਕੀਤੀ ਆ, ਤੇ ਇੱਕ ਹਫ਼ਤਾ ਹੀ ਜਾਂਦਾ, ਜਿਹਦੇ ਬਾਅਦ ਆਪਾਂ ਸਟੂਡੀਓ ਤਿਆਰ ਕਰਾਂਗੇ। ਸਟੂਡੀਓ ਤਿਆਰ ਹੋ ਗਿਆ ਲਗਭਗ, ਥੋੜ੍ਹਾ ਬਹੁਤ ਕੰਮ ਰਹਿੰਦਾ। ਉਹ ਤੋਂ ਬਾਅਦ ਤੁਹਾਡੇ ਨਾਲ ਸਾਰੀਆਂ ਹੀ ਗੱਲਾਂ ਮੈਂ ਸ਼ੇਅਰ ਕਰੂੰਗਾ ਡਿਟੇਲ ਦੇ ਵਿੱਚ। ਮੈਨੂੰ ਜ਼ਿਆਦਾਤਰ ਸ਼ੌਂਕ ਆ ਜਿਹੜਾ ਉਹ ਸਟੱਡੀ ਦਾ ਹੀ ਆ। ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਨੂੰ ਕਦੇ ਦਿੱਕਤ ਨਾ ਆਵੇ ਘੋੜਾ ਪਾਲਣ ਦੇ ਵਿੱਚ। ਸੋ ਇਹ ਵੀਡੀਓ ਨੂੰ ਸ਼ੇਅਰ ਕਰਿਓ। ਸਰੋਂ ਦਾ ਤੇਲ ਘੋੜਿਆਂ ਲਈ ਟੌਕਸਿਕ ਹੁੰਦਾ। ਪਹਿਲਾਂ ਵੀ ਮੈਨੂੰ ਬਹੁਤ ਸਾਰੀਆਂ ਕਾਲਾਂ ਆਈਆਂ ਸੀਗੀਆਂ ਵੀ ਅਸੀਂ ਤਾਂ ਬਹੁਤ ਪੁਰਾਣਾ ਦਿੰਦੇ ਹਾਂ, ਤੇ ਇੱਕ ਨੇ ਤਾਂ ਕਾਫੀ ਭੱਦੀ ਸ਼ਬਦਾਵਲੀ ਬੋਲੀ ਸੀ। ਫਿਰ ਦੂਜੀ ਗੱਲ ਇਹ ਆ, ਆਪਾਂ ਨੂੰ ਪੇਜ ਤੋਂ ਕੋਈ ਇਨਕਮ ਵਾਲਾ ਬਾਹਲਾ ਹੈ ਨਹੀਂ ਗਾ। ਜਿਹੜਾ ਬੰਦਾ ਲੋੜ ਤੋਂ ਜ਼ਿਆਦਾ ਅਗਰੈਸਿਵ ਹੁੰਦਾ ਜਾਂ ਗਾਲ ਕੱਢਦਾ, ਫਿਰ ਉਹਨੂੰ ਆਪਾਂ ਬਲੋਕ ਕਰ ਦਿੰਦੇ ਹੁੰਦੇ ਹਾਂ। ਲਗਭਗ 150 ਤੋਂ 200 ਬੰਦਾ ਬਲੋਕ ਹੋਊਗਾ ਪੇਜ ਦੇ ਉੱਤੇ। ਕੋਈ ਲੌਜਿਕ ਹੋਵੇ, ਬੈਠ ਕੇ ਗੱਲਬਾਤ ਕਰ ਲਓ। ਜੇ ਕਿਸੇ ਨੂੰ ਲੱਗਦਾ ਵੀ ਸਰੋਂ ਦਾ ਤੇਲ ਬੈਨੀਫੀਸ਼ੀਅਲ ਆ, ਉਹ ਮੇਰੇ ਕੋਲੋਂ ਸਟੱਡੀ ਲੈ ਸਕਦਾ ਉਹਦੀ। ਪਹਿਲਾਂ ਵੀ ਮੈਂ ਸਟੱਡੀ ਸ਼ੇਅਰ ਕੀਤੀ ਸੀਗੀ।
ਸੋ ਜੋ ਮੈਂ ਤੁਹਾਡੇ ਨਾਲ ਗੱਲ ਕਰਦਾ ਹੁੰਦਾ, ਉਹ ਤੱਥਾਂ ਦੇ ਆਧਾਰਿਤ ਕਰਦਾ ਹੁੰਦਾ। ਅਤੇ ਰਹੀ ਗੱਲ ਸ਼ੋਆਂ ਦੀ, ਸ਼ੋਆਂ ਦੇ ਪ੍ਰਤੀ ਮੈਂ ਵੀਡੀਓ ਪਾਉਣ ਲੱਗਿਆ ਸੀਗਾ, ਪਰ ਉਹ ਤੋਂ ਬਾਅਦ ਫਿਰ ਮੈਂ ਅਚਾਨਚੱਕ ਇੰਨਾ ਬਿਜੀ ਹੋ ਗਿਆ, ਕਿਉਂਕਿ ਬੰਨ ਦੇ ਕੇਸ ਇੰਨੇ ਸੀਗੇ, ਘੱਟੋ ਘੱਟ ਇੱਕ ਮਹੀਨੇ ਦੇ ਵਿੱਚ 100 ਬੰਨ ਦਾ ਕੇਸ ਸੀਗਾ। 100 ਦੇ ਵਿੱਚੋਂ ਇੱਕ ਦਾ ਸਰਜਰੀ ਹੋਈ ਆ ਅਤੇ ਹੋ ਸਕਦਾ ਵੀ ਇੱਕ ਦੋ ਜਾਨਵਰ ਨੇ ਜਿਹੜੇ ਮਤਲਬ ਵੀ ਬੰਨ ਤਾਂ ਲਗਭਗ ਸਾਰਿਆਂ ਦੇ ਹੀ ਖੁੱਲ੍ਹਿਆ, ਪਰ ਬੰਨ ਖੁੱਲ੍ਹਣ ਤੋਂ ਬਾਅਦ ਜਿਹੜੀ ਇੱਕ ਦੋ ਜਾਨਵਰਾਂ ਨੂੰ ਦਿੱਕਤ ਆਈ ਆ, ਅਦਰਵਾਈਜ਼ 100 ਦਾ 100% ਬੰਨ ਦੇ ਵਿੱਚ ਆਪਾਂ ਨੂੰ ਰਿਜ਼ਲਟ ਮਿਲਿਆ। ਉਹ ਮੈਂ ਤੁਹਾਨੂੰ ਹਮੇਸ਼ਾ ਦੱਸਦਾ ਹੁੰਦਾ ਵੀ ਕੋਈ ਪਾਊਡਰ, ਕੋਈ ਮਸਾਲਾ, ਕੋਈ ਬੰਨ ਖੋਲ੍ਹਣ ਵਾਲੀ ਜਿਹੜਾ ਆਪਣੇ ਮੈਡੀਕਲ ਤੋਂ ਮਿਲਦੇ ਨੇ ਚੂਰਨ ਚਾਰਨ ਜੇ, ਇਹਨਾਂ ਤੋਂ ਬਚ ਕੇ ਰਹੋ। ਅਤੇ ਮਿੱਠਾ ਸੋਡਾ ਜਿਹੜਾ ਤੁਹਾਨੂੰ ਬੰਨ ਪਏ ਤੋਂ ਬਾਅਦ ਸ਼ਰਾਬ ਬਾਰੇ ਕਹਿੰਦਾ, ਉਹ ਤੋਂ 10 ਕਦਮ ਦੂਰ, ਮਸਾਲੇ ਬਾਰੇ ਕਹਿੰਦਾ, ਉਹ ਤੋਂ 100 ਕਦਮ ਦੂਰ। ਅਤੇ ਜਿਹੜਾ ਤੁਹਾਨੂੰ ਮਿੱਠੇ ਸੋਡੇ ਬਾਰੇ ਜਾਂ ਲਾਸਿਕਸ ਬਾਰੇ ਕਹਿੰਦਾ ਜਾਂ ਬਹੁਤ ਜ਼ਿਆਦਾ ਡਰਿਪ ਲਾਉਣ ਬਾਰੇ ਕਹਿੰਦਾ, ਉਹ ਤੋਂ ਕਿਲੋਮੀਟਰ ਦੂਰ ਰਹੋ। ਬੰਨ ਨਾਲ ਘੋੜੇ ਨੂੰ ਕੁਛ ਨਹੀਂ ਹੁੰਦਾ ਹੈਗਾ, ਇਹ ਹਮੇਸ਼ਾ ਗੱਲ ਮੰਨ ਕੇ ਚੱਲਿਓ। ਅਤੇ ਬਾਕੀ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਸ਼ੋਆਂ ਵਾਲੀ ਵੀ ਵੀਡੀਓ ਜ਼ਰੂਰ ਪਾਵਾਂਗੇ, ਕਰਦੇ ਹਾਂ ਗੱਲਬਾਤ ਨੈਕਸਟ ਵੀਡੀਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।